ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਨ ਸੁਹੇਲੇ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ।
ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਤੇਰੀ ਸ਼ਰਨ ਤੇਰੈ ਭਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਊਪਰਿ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਪਰਮ ਸਨਮਾਨਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਦਾ ਪਾਵਨ ਹੁਕਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 749 ਤੇ 50 ਅੰਗ ਤੇ ਸੁਭਾਏਮਾਨ ਹੈ। ਸੂਹੀ ਰਾਗ ਵਿੱਚ ਇਹ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਿਆ ਗਿਆ। ਕੀ ਸਮਝਾਉਣਾ ਚਾਹੁੰਦੇ ਨੇ, ਆਓ ਸਮਝਣ ਦਾ ਯਤਨ ਕਰਦੇ ਹਾਂ। ਰਹਾਉ ਵਾਲਾ ਬੰਦ ਹੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਹੁਣ ਜਿੱਥੇ ਵੀ ਸੰਤ ਸ਼ਬਦ ਆਉਂਦਾ ਨਾ, ਆਪਣਾ ਇੱਕ ਮਾਈਂਡ ਸੈੱਟ ਹੈ ਬਈ ਉਹ ਕੋਈ ਚੋਲੇ ਵਾਲਾ ਵਿਅਕਤੀ ਹੋਵੇਗਾ ਜਿਸ ਨੂੰ ਆਪਾਂ ਸੰਤ ਸਮਝਦੇ ਹਾਂ। ਜਿਸ ਤਰ੍ਹਾਂ ਕੋਈ ਵਕੀਲ ਹੁੰਦਾ, ਆਪਾਂ ਨੂੰ ਵਰਦੀ ਤੋਂ ਪਤਾ ਲੱਗ ਜਾਂਦਾ ਵੀ ਇਹਦੇ ਕਾਲਾ ਕੋਟ ਪਾਇਆ ਹੋਇਆ ਵਕੀਲ ਹੋਊ। ਡਾਕਟਰ ਹੁੰਦਾ, ਕੋਈ ਚਿੱਟਾ ਕੋਟ ਪਾਉਂਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਡਾਕਟਰ ਹੈ। ਇਸੇ ਤਰ੍ਹਾਂ ਹੀ ਆਪਾਂ ਸਮਝਦੇ ਹਾਂ ਵੀ ਸੰਤ ਉਹ ਹੈ ਜਿਹੜੇ ਆਪਣੇ ਆਪ ਨੂੰ ਸੰਤ ਕਹਾਉਂਦੇ ਨੇ। ਪਰ ਗੁਰਬਾਣੀ ਮੁਤਾਬਕ ਜੇ ਆਪਾਂ ਸਮਝੀਏ ਤਾਂ ਸੰਤ ਗੁਣਾਂ ਨੂੰ ਕਹਿੰਦੇ ਨੇ। ਸੰਤ ਗੁਣਾਂ ਨੂੰ ਕਹਿੰਦੇ ਨੇ, ਚਾਹੇ ਉਹ ਕਿਸੇ ਫਿਰ ਵਿਅਕਤੀ ਵਿੱਚ ਵੀ ਹੋਣ ਤਾਂ ਉਹ ਵੀ ਸੰਤ ਰੂਪ ਹੋ ਜਾਂਦਾ, ਪਰ ਉਹ ਵਿਰਲੇ ਹੀ ਹੁੰਦੇ ਨੇ। ਆਪਣੇ ਲਈ ਗੁਰੂ ਹੀ ਸੰਤ ਹੈ। ਗੁਰੂ ਦਾ ਉਪਦੇਸ਼, ਗੁਰੂ ਦੇ ਗਿਆਨ ਵਿੱਚੋਂ ਜੋ ਗੁਣ ਪ੍ਰਾਪਤ ਹੁੰਦੇ ਨੇ, ਆਪਣੇ ਲਈ ਉਹੀ ਸੰਤ ਹਨ। ਹੁਣ ਕਹਿੰਦੇ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਕਹਿੰਦੇ ਹੇ ਮੇਰੇ ਮਨ, ਜਦੋਂ ਤੂੰ ਸੰਤਾਂ ਦਾ ਬਣ ਜਾਣਾ ਹੈ ਤਾਂ ਸੰਤ ਤੇਰੇ ਹੋ ਜਾਂਦੇ ਨੇ। ਜਿਸ ਤਰ੍ਹਾਂ ਆਪਾਂ ਕੋਈ ਵੀ ਗਿਆਨ ਲੈਂਦੇ ਹਾਂ, ਪੜ੍ਹਾਈ ਕਰਦੇ ਹਾਂ, ਤਾਂ ਉਹ ਪੜ੍ਹਾਈ ਆਪਾਂ ਇੱਕ ਵਾਰ ਕਰਦੇ ਹਾਂ, ਪਰ ਉਹ ਗਿਆਨ ਜਿਹੜਾ ਆਪਾਂ ਨੂੰ ਉਹ ਪੜ੍ਹਾਈ ਤੋਂ ਮਿਲਦਾ ਹੈ ਜਾਂ ਗੁਰੂ ਤੋਂ ਮਿਲਦਾ ਹੈ, ਉਹ ਆਪਣੀ ਸਾਰੀ ਜ਼ਿੰਦਗੀ ਆਪਣੇ ਨਾਲ ਰਹਿੰਦਾ, ਉਹ ਆਪਣਾ ਬਣ ਜਾਂਦਾ, ਉਹਨੂੰ ਕੋਈ ਵੰਡਾ ਨਹੀਂ ਸਕਦਾ। ਜਿਸ ਤਰ੍ਹਾਂ ਦੋ ਭਰਾ ਨੇ, ਇੱਕ ਬਹੁਤ ਪੜ੍ਹਿਆ ਲਿਖਿਆ ਤੇ ਇੱਕ ਅਨਪੜ੍ਹ ਹੈ। ਉਹ ਜਦੋਂ ਅੱਡ ਹੁੰਦੇ ਨੇ ਨਾ ਇੱਕ ਦੂਸਰੇ ਤੋਂ, ਉਹ ਸਾਰਾ ਕੁਛ ਵੰਡ ਲੈਂਦੇ ਨੇ, ਆਪਣੀ ਜਾਇਦਾਦ, ਘਰ-ਬਾਰ ਸਭ ਕੁਛ। ਪਰ ਜਿਹੜਾ ਭਰਾ ਇੱਕ ਪੜ੍ਹਿਆ ਲਿਖਿਆ ਹੁੰਦਾ, ਉਹਦੀ ਜਿਹੜੀ ਪੜ੍ਹਾਈ ਹੁੰਦੀ ਹੈ ਨਾ, ਉਹ ਨਹੀਂ ਵੰਡੀ ਜਾਂਦੀ, ਕਿਉਂਕਿ ਉਹ ਸਿਰਫ ਉਸ ਦੀ ਹੁੰਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਜਦੋਂ ਤੂੰ ਗੁਣਾਂ ਨੂੰ ਧਾਰਨ ਕਰਨ ਲੱਗ ਗਿਆ, ਹੇ ਮੇਰੇ ਮਨਾ, ਗੁਣਾਂ ਨੂੰ ਆਪਣਾ ਸਮਝ ਲਿਆ, ਮਨ ਵਿੱਚ ਵਸਾ ਲਿਆ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਗਿਆਨ ਨੂੰ, ਕਹਿੰਦੇ ਸੰਤ ਰੂਪੀ ਗੁਣ ਉਹ ਹੁਣ ਤੇਰੇ ਹੋ ਗਏ, ਉਹ ਹਰ ਟਾਈਮ ਤੇਰੇ ਨਾਲ ਰਹਿੰਦੇ ਨੇ। ਗੁਰੂ ਦਾ ਉਪਦੇਸ਼ ਉਹ ਤੇਰੇ ਹਰ ਟਾਈਮ ਨਾਲ ਰਹਿੰਦਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਦੋਂ ਪੂਰੇ ਗੁਰੂ ਦੇ ਆਪਾਂ ਚਰਨਾਂ ਨਾਲ ਜੁੜ ਜਾਂਦੇ ਹਾਂ, ਚਰਨ ਹੁੰਦੇ ਨੇ ਗੁਰੂ ਦਾ ਸ਼ਬਦ। ਜਦੋਂ ਆਪਾਂ ਪੂਰੇ ਗੁਰੂ ਦੇ ਸ਼ਬਦ ਨਾਲ ਜੁੜ ਜਾਂਦੇ ਹਾਂ, ਹਰ ਸੰਗ ਸਹਾਈ ਪਾਇਆ, ਕਹਿੰਦੇ ਉਹ ਪਰਮਾਤਮਾ ਨੂੰ ਹਰ ਟਾਈਮ ਆਪਾਂ ਆਪਣੇ ਸੰਗ ਸਮਝਦੇ ਹਾਂ। ਗੁਰੂ ਦਾ ਸ਼ਬਦ ਹਰ ਟਾਈਮ ਤੇਰੇ ਸੰਗ ਰਹਿੰਦਾ, ਗੁਰੂ ਦਾ ਗਿਆਨ। ਇਸੇ ਤਰ੍ਹਾਂ ਹੀ ਕਹਿੰਦੇ, ਹੇ ਮੇਰੇ ਮਨ, ਜਿਹੜੇ ਸੰਤ ਰੂਪੀ ਗੁਣ ਨੇ ਨਾ, ਜੇ ਇੱਕ ਵਾਰ ਮੈਂ ਉਹ ਧਾਰਨ ਕਰ ਲਏ ਤਾਂ ਉਹ ਤੇਰੇ ਹੋ ਜਾਂਦੇ ਨੇ, ਫਿਰ ਤੇਰੇ ਲਈ ਕੰਮ ਕਰਦੇ ਨੇ। ਫਿਰ ਹੁੰਦਾ ਕੀ ਹੈ? ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਫਿਰ ਜਿਹੜਾ ਉਹ ਸੰਤਾਂ ਦਾ, ਉਹ ਗੁਣਾਂ ਦਾ ਸੇਵਕ ਬਣ ਜਾਂਦਾ ਹੈ ਨਾ, ਭਉ ਕਿਛ ਨਾਹੀ, ਕਹਿੰਦੇ ਫਿਰ ਉਹਦੇ ਮਨ ਦੇ ਵਿੱਚ ਕੋਈ ਡਰ ਨਹੀਂ ਰਹਿੰਦਾ, ਕਿਉਂਕਿ ਡਰ ਬੇਸਮਝ ਬੰਦੇ ਦੇ ਮਨ ਵਿੱਚ ਹੁੰਦਾ, ਸਮਝਦਾਰ ਦੇ ਨਹੀਂ। ਉਹਨੂੰ ਸਾਰੀ ਸਮਝ ਹੁੰਦੀ ਹੈ, ਕਿਉਂਕਿ ਉਹ ਕੋਈ ਗਲਤ ਕੰਮ ਕਰਦਾ ਹੀ ਨਹੀਂ। ਡਰਦਾ ਉਹ ਹੈ ਜਿਹੜਾ ਗਲਤ ਕੰਮ ਕਰਦਾ। ਇਸੇ ਲਈ ਕਹਿੰਦੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਮਨ ਵਿੱਚ ਕੋਈ ਡਰ ਨਹੀਂ, ਜਮ ਨਹੀਂ ਆਵੈ ਨੇਰੇ। ਹੁਣ ਜਮ ਹੁੰਦੇ ਨੇ ਆਪਣੇ ਵਿਕਾਰ, ਕਹਿੰਦੇ ਫਿਰ ਉਹਦੇ ਨੇੜੇ ਵਿਕਾਰ ਨਹੀਂ ਆਉਂਦੇ, ਕਿਉਂਕਿ ਉਹਨੂੰ ਸਮਝ ਆ ਜਾਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਕਹਿੰਦੇ ਇਹ ਫਿਰ ਉਹਦੇ ਗੁਣ ਬਣ ਜਾਂਦੇ ਨੇ, ਔਗਣ ਨਹੀਂ ਰਹਿੰਦੇ। ਇਹ ਵਿਕਾਰ ਫਿਰ ਉਹਦੇ ਤੇ ਹਾਵੀ ਨਹੀਂ ਹੁੰਦੇ। ਜਦੋਂ ਕਹਿੰਦੇ ਤੂੰ ਸੰਤਾਂ ਦੇ ਗੁਣਾਂ ਨੂੰ ਧਾਰਨ ਕਰ ਲੈਂਦਾ, ਭਾਵ ਸੰਤ ਰੂਪੀ ਗੁਣਾਂ ਨੂੰ ਆਪਣੇ ਮਨ ਵਿੱਚ ਵਸਾ ਲੈਣਾ ਹੈ। ਫਿਰ ਸ਼ੁਰੂ ਤੇ ਕਹਿੰਦੇ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਹੁਣ ਸਿਰ ਦੇ ਉੱਪਰ ਆਪਣੇ ਸੁਆਮੀ ਹੈ ਜਿਹੜਾ, ਉਹ ਕਿਸ ਤਰ੍ਹਾਂ ਹੱਥ ਰੱਖਦਾ, ਕਿਸ ਤਰ੍ਹਾਂ ਆਪਣੀ ਸਹਾਇਤਾ ਕਰਦਾ, ਆਪਾਂ ਨੂੰ ਵਡਿਆਈ ਦਿੰਦਾ, ਆਪਣੀ ਬਖਸ਼ਿਸ਼ ਬਖਸ਼ਦਾ।
ਸਿਰ ਦੇ ਵਿੱਚ ਆਪਣਾ ਹੁੰਦਾ ਦਿਮਾਗ। ਜਦੋਂ ਆਪਾਂ ਨਮਸਕਾਰ ਵੀ ਕਰਦੇ ਹਾਂ, ਆ ਕੇ ਮੱਥਾ ਟੇਕਦੇ ਹਾਂ, ਆਪਾਂ ਆਪਣਾ ਗੁਰੂ ਅੱਗੇ ਸਿਰ ਰੱਖਦੇ ਹਾਂ, ਮੱਥਾ ਹੇਠਾਂ ਲਾ ਕੇ ਤਾਂ ਆਪਾਂ ਨਮਸਕਾਰ ਕਰਦੇ ਹਾਂ। ਉਹਦਾ ਮਤਲਬ ਹੀ ਇਹੀ ਹੁੰਦਾ ਵੀ ਗੁਰੂ ਜੀ, ਮੈਂ ਅੱਜ ਤੋਂ ਆਪਣੀ ਜਿਹੜੀ ਮੱਤ ਹੈ ਇਹ ਤੁਹਾਡੇ ਅੱਗੇ ਰੱਖ ਦਿੱਤੀ, ਹੁਣ ਤੁਸੀਂ ਮੈਨੂੰ ਆਪਣੀ ਮੱਤ ਬਖਸ਼ੋ। ਇਸੇ ਤਰ੍ਹਾਂ ਹੀ ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਫਿਰ ਜਿਹਦੇ ਉੱਪਰ ਗੁਰੂ ਦਾ ਗਿਆਨ ਰੂਪੀ ਹੱਥ ਆਪਣੇ ਜਦੋਂ ਗੁਰੂ ਸਿਰ ਦੇ ਉੱਤੇ ਰੱਖ ਦਿੰਦਾ ਨਾ, ਆਪਾਂ ਨੂੰ ਸਮਝ ਦੇ ਦਿੰਦਾ, ਸੋਝੀ ਦੇ ਦਿੰਦਾ। ਕਹਿਣ ਨੂੰ ਤਾਂ ਹੁਣ ਹਰ ਕੋਈ ਕਹਿੰਦਾ ਵੀ ਉਹ ਪਰਮਾਤਮਾ ਦਾ ਮੇਰੇ ਸਿਰ ਉੱਤੇ ਹੱਥ ਹੈ, ਪਰ ਉਹ ਵਿਕਾਰਾਂ ਵਿੱਚ ਉਲਝਿਆ, ਨਸ਼ਿਆਂ ਵਿੱਚ ਪਿਆ। ਆਪਾਂ ਇਹ ਦੁਨਿਆਵੀ ਚੀਜ਼ਾਂ ਨੂੰ ਹੀ ਸਮਝਦੇ ਹਾਂ ਵੀ ਮੇਰੇ ਉੱਤੇ ਉਹ ਸੁਆਮੀ ਦਾ ਹੱਥ ਹੈ, ਮੇਰੇ ਉੱਤੇ ਉਹਦੀ ਕਿਰਪਾ ਹੈ ਗੁਰੂ ਦੀ, ਪਰ ਇਹ ਨਹੀਂ, ਇਹ ਗੱਲ ਹੈ ਮਨ ਵਿੱਚ ਗੁਣਾਂ ਦੀ। ਜਦੋਂ ਤੇਰੇ ਮਨ ਵਿੱਚ ਸੰਤ ਰੂਪੀ ਗੁਣ ਆ ਜਾਂਦੇ ਨੇ ਤਾਂ ਗੁਰੂ ਦਾ ਹੱਥ ਗਿਆਨ ਰੂਪੀ ਤੇਰੇ ਸਿਰ ਉੱਤੇ ਹੁੰਦਾ ਹੈ। ਜਦੋਂ ਕਹਿੰਦੇ ਇਸ ਤਰ੍ਹਾਂ ਗੁਰੂ ਸੁਆਮੀ ਤੇਰੇ ਸਿਰ ਉੱਤੇ ਹੱਥ ਰੱਖਦਾ ਨਾ ਗਿਆਨ ਰੂਪੀ, ਸੋ ਦੁੱਖ ਕੈਸਾ ਪਾਵੈ, ਕਹਿੰਦੇ ਫਿਰ ਉਹਨੂੰ ਕੋਈ ਦੁੱਖ ਪ੍ਰਾਪਤ ਨਹੀਂ ਹੁੰਦਾ। ਗੱਲ ਇਹ ਨਹੀਂ ਵੀ ਦੁੱਖ ਆਉਂਦਾ ਨਹੀਂ। ਸਿੱਖ ਬੰਦਾ ਜੋ ਨਾਮ ਜਪਦਾ, ਗੁਰੂ ਵਾਲਾ ਹੁੰਦਾ, ਵੀ ਉਹਨੂੰ ਦੁੱਖ ਕੋਈ ਆਉਂਦਾ ਨਹੀਂ। ਦੁੱਖ ਆਉਣਾ ਸੁਭਾਵਿਕ ਗੱਲ ਹੈ, ਕਿਉਂਕਿ ਉਹ ਦੁੱਖ ਤੁਹਾਨੂੰ ਪੋਹ ਨਹੀਂ ਸਕੇਗਾ, ਦੁੱਖ ਤੁਹਾਨੂੰ ਡੁਲਾ ਨਹੀਂ ਸਕਦਾ। ਤੁਹਾਡਾ ਮਨ ਦੁੱਖ ਦੇ ਵਿੱਚ ਵੀ ਅਡੋਲ ਰਹਿੰਦਾ, ਉਹ ਦੁੱਖ ਦਾ ਸਾਹਮਣਾ ਵੀ ਕਰ ਪਾਉਂਦਾ, ਕਿਉਂਕਿ ਤੁਹਾਡੇ ਮਨ ਵਿੱਚ ਗੁਰੂ ਦਾ ਗਿਆਨ ਹੁੰਦਾ, ਤੁਹਾਡੇ ਸਿਰ ਉੱਤੇ ਉਹ ਸੁਆਮੀ ਦਾ ਹੱਥ ਹੁੰਦਾ ਗਿਆਨ ਰੂਪੀ। ਫਿਰ ਕਹਿੰਦੇ ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਫਿਰ ਕਹਿੰਦੇ ਜਦੋਂ ਆਪਣੇ ਸਿਰ ਤੇ ਉਹ ਸੁਆਮੀ ਦਾ ਗਿਆਨ ਰੂਪੀ ਹੱਥ ਆ ਜਾਵੇ ਨਾ, ਕਹਿੰਦੇ ਬੋਲ ਨਾ ਜਾਣੈ ਮਾਇਆ ਮਦ ਮਾਤਾ। ਫਿਰ ਕਹਿੰਦੇ ਉਹ ਵਿਅਕਤੀ ਕਹਿੰਦੇ ਮਾਇਆ ਵਿੱਚ ਰੱਤੇ ਹੋਏ ਬੋਲ ਨਹੀਂ ਬੋਲਦਾ। ਉਹਨੂੰ ਕੋਈ ਮਾਇਆ ਉਹਦੇ ਕੋਲ ਆ ਵੀ ਜਾਵੇ ਨਾ, ਤਾਂ ਉਹਨੂੰ ਮਾਇਆ ਦਾ ਨਸ਼ਾ ਨਹੀਂ ਹੁੰਦਾ। ਉਹ ਐ ਨਹੀਂ ਵੀ ਦੂਸਰੇ ਇਨਸਾਨ ਨੂੰ ਇਨਸਾਨ ਹੀ ਨਾ ਸਮਝੇ, ਤਾਂ ਉਹ ਇਹੋ ਜਿਹੇ ਮੁਖ ਤੋਂ ਬੋਲ ਬੋਲਦਾ ਹੈ ਜਿਹੜੇ ਕਿਸੇ ਦਾ ਦਿਲ ਨਹੀਂ ਦੁਖਾਉਂਦੇ।
ਫਿਰ ਉਹ ਮਾਇਆ ਵਿੱਚ ਰੱਤੇ ਹੋਏ ਬੋਲ ਬੋਲਦਾ ਹੀ ਨਹੀਂ। ਮਰਣਾ ਚੀਤ ਨਾ ਆਵੈ, ਤੇ ਉਹ ਆਤਮਿਕ ਤੌਰ ਤੇ ਹਰ ਸਮੇਂ ਜਿਉਂਦਾ ਰਹਿੰਦਾ, ਮਰਦਾ ਨਹੀਂ। ਸਰੀਰਕ ਤੌਰ ਤੇ ਤਾਂ ਹਰ ਇੱਕ ਨੂੰ ਮੌਤ ਇੱਕ ਦਿਨ ਆ ਹੀ ਜਾਣੀ ਹੈ, ਪਰ ਉਹ ਆਤਮਿਕ ਤੌਰ ਤੇ ਹਰ ਟਾਈਮ ਜਿਉਂਦਾ ਰਹਿੰਦਾ। ਉਹਦੇ ਚਿੱਤ ਵਿੱਚ ਵੀ ਨਹੀਂ ਆਉਂਦਾ ਵੀ ਮੈਂ ਮਰਨਾ। ਉਹਨੂੰ ਐ ਨਹੀਂ ਵੀ ਕਦੇ ਕਾਮ ਨੇ ਮਾਰ ਲਿਆ, ਕਦੇ ਕ੍ਰੋਧ ਨੇ ਮਾਰ ਲਿਆ, ਲੋਭ ਮੋਹ ਅਹੰਕਾਰ ਉੱਤੇ ਭਾਰੀ ਹੋ ਗਏ। ਇਹ ਮਰਨਾ ਉਹਦੇ ਫਿਰ ਚਿੱਤ ਵਿੱਚ ਵੀ ਨਹੀਂ ਆਉਂਦਾ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਫਿਰ ਕਹਿੰਦੇ ਗੁਰੂ ਦਾ ਗਿਆਨ ਲੈ ਕੇ, ਸਮਝ ਲੈ ਕੇ, ਸੋਝੀ ਲੈ ਕੇ ਜੋ ਤੇਰੇ ਨਾਮ ਦੇ ਰੰਗ ਵਿੱਚ ਰੱਤੇ ਜਾਂਦੇ ਨੇ, ਜੋ ਤੇਰੇ ਗਿਆਨ ਨਾਲ ਰੱਤੇ ਜਾਂਦੇ ਨੇ, ਭਿੱਜ ਜਾਂਦੇ ਨੇ, ਜਿਨ੍ਹਾਂ ਨੂੰ ਸਮਝ ਸੋਝੀ ਆ ਜਾਂਦੀ ਹੈ, ਤਿਨ ਕਾ ਜਨਮ ਮਰਨ ਦੁਖ ਨਾਸਾ। ਉਹਨਾਂ ਦਾ ਜਨਮ ਮਰਨ, ਇੱਕ ਤਾਂ ਕਹਿੰਦੇ ਨੇ ਜਨਮ ਮਰਨ ਤੋਂ ਬੰਦਾ ਰਹਿਤ ਹੋ ਜਾਂਦਾ ਹੈ, ਗੇੜ ਚੋਂ ਬਾਹਰ ਹੋ ਜਾਂਦਾ ਹੈ, ਇਹ ਇੱਕ ਬਾਅਦ ਦੀ ਗੱਲ ਹੈ। ਪਰ ਇਨਸਾਨ ਦਿਨ ਵਿੱਚ ਕਈ ਵਾਰ ਜੰਮਦਾ, ਕਈ ਵਾਰ ਮਰਦਾ। ਕਦੇ ਉਹ ਕਾਮ ਅੱਗੇ ਮਰ ਜਾਂਦਾ ਹੈ, ਕਦੇ ਕ੍ਰੋਧ ਅੱਗੇ ਮਰ ਜਾਂਦਾ ਹੈ। ਉਹਦਾ ਜਿਹੜਾ ਇਹ ਜਨਮ ਮਰਨ ਹੈ, ਇਹ ਤੋਂ ਉਹ ਦੂਰ ਹੋ ਜਾਂਦਾ ਹੈ, ਭੱਜ ਜਾਂਦਾ ਹੈ, ਜਨਮ ਮਰਨ ਨੱਸ ਜਾਂਦਾ ਹੈ। ਜਦੋਂ ਉਹ ਨਾਮ ਦੇ ਰੰਗ ਵਿੱਚ ਰੱਤਿਆ ਜਾਂਦਾ ਹੈ, ਉਹਨੂੰ ਸਮਝ ਸੋਝੀ ਆ ਜਾਂਦੀ ਹੈ। ਅੱਗੇ ਕਹਿੰਦੇ, ਤੇਰੀ ਬਖਸ਼ ਨਾ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਫਿਰ ਗੁਰੂ ਦੀ ਦਿੱਤੀ ਹੋਈ ਬਖਸ਼ਿਸ਼ ਨੂੰ ਨਾ, ਗੁਰੂ ਦੇ ਦਿੱਤੇ ਹੋਏ ਨਾਮ ਨੂੰ, ਗਿਆਨ ਨੂੰ ਕੋਈ ਮੇਟ ਨਹੀਂ ਸਕਦਾ ਵੀ ਆਪਾਂ ਨੂੰ ਉਹ ਗਿਆਨ ਭੁੱਲ ਜਾਊਗਾ, ਜਾਂ ਕੋਈ ਜਿਸ ਤਰ੍ਹਾਂ ਆਪਾਂ ਬੋਰਡ ਤੇ ਕੁਝ ਲਿਖਦੇ ਆ, ਉਹਨੂੰ ਕੋਈ ਮਿਟਾ ਦਿੰਦਾ ਨਾ, ਤਾਂ ਤੁਹਾਡੇ ਮਨ ਵਿੱਚ ਜੋ ਵੀ ਗੁਰੂ ਨੇ ਤੁਹਾਡੇ ਉੱਤੇ ਬਖਸ਼ਿਸ਼ ਕਰ ਦਿੱਤੀ, ਤੁਹਾਡੇ ਮਨ ਵਿੱਚ ਉਹਨੇ ਆਪਣਾ ਸ਼ਬਦ ਵਸਾ ਦਿੱਤਾ, ਤੁਹਾਡੇ ਮਨ ਦੇ ਵਿੱਚ ਉਹਦਾ ਗਿਆਨ ਲਿਖਿਆ ਗਿਆ, ਕਹਿੰਦੇ ਉਹਨੂੰ ਕੋਈ ਮਿਟਾ ਨਹੀਂ ਸਕਦਾ। ਉਹ ਗੁਰੂ ਦੀ ਬਖਸ਼ਿਸ਼ ਨੂੰ ਸਤਿਗੁਰ ਕਾ ਦਿਲਾਸਾ, ਕਹਿੰਦੇ ਸੱਚੇ ਗੁਰੂ ਦਾ, ਕਹਿੰਦੇ ਉਸ ਸੱਚੇ ਗਿਆਨ ਦਾ ਭਰੋਸਾ ਜਦੋਂ ਤੈਨੂੰ ਆ ਜਾਂਦਾ ਹੈ, ਕਹਿੰਦੇ ਤਾਂ ਤੇਰੀ ਜਿਹੜੀ ਗੁਰੂ ਦੀ ਬਖਸ਼ਿਸ਼ ਹੈ ਉਹਨੂੰ ਕੋਈ ਫਿਰ ਮੇਟ ਨਹੀਂ ਸਕਦਾ। ਅੱਗੇ ਕਹਿੰਦੇ, ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ।
ਫਿਰ ਉਹ ਬੰਦਾ ਹਰ ਟਾਈਮ ਨਾਮ ਧਿਆਏ। ਨਾਮ ਧਿਆਉਣਾ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਹੈ। ਨਾਮ, ਗੁਰਬਾਣੀ ਪੜ੍ਹਨੀ, ਸੁਣਨੀ, ਵਾਹਿਗੁਰੂ ਮੰਤਰ ਜਪਣਾ, ਇਹ ਵੀ ਇੱਕ ਨਾਮ ਧਿਆਉਣਾ ਹੈ। ਪਰ ਜੋ ਆਪਾਂ ਪੜ੍ਹਿਆ, ਉਹਨੂੰ ਜਦੋਂ ਆਪਾਂ ਸਮਝਦੇ ਹਾਂ ਤੇ ਫਿਰ ਉਹਨੂੰ ਧਿਆਨ ਵਿੱਚ ਰੱਖਣਾ। ਜੋ ਵੀ ਆਪਾਂ ਨੂੰ ਉਹ ਸ਼ਬਦ ਵਿੱਚੋਂ ਗਿਆਨ ਮਿਲਦਾ ਨਾ, ਉਹਨੂੰ, ਉਹ ਨਾਮ ਨੂੰ ਆਪਾਂ ਹਰ ਟਾਈਮ ਧਿਆਨ ਵਿੱਚ ਰੱਖੀਏ ਕੋਈ ਵੀ ਕਰਮ ਕਰਨ ਵੇਲੇ। ਹੁਣ ਇੱਕ ਬੰਦਾ ਕੋਈ ਮਤਲਬ ਅਫਸਰ ਹੈ, ਕਿਤੇ ਵੱਡੇ ਅਹੁਦੇ ਤੇ ਗਜ਼ਟਡ ਅਫਸਰ ਹੈ, ਉਹ ਸਵੇਰੇ ਨਿਤਨੇਮ ਵੀ ਕਰਦਾ, ਵਾਹਿਗੁਰੂ ਵਾਹਿਗੁਰੂ ਮੰਤਰ ਦਾ ਜਾਪ ਵੀ ਕਰਦਾ, ਹੋਰ ਸਭ ਕਰਮ ਕਰਦਾ, ਪਰ ਜੇ ਉਹ ਜਾ ਕੇ ਆਪਣੀ ਗੱਦੀ ਤੇ ਬਹਿ ਕੇ, ਕੁਰਸੀ ਤੇ ਬਹਿ ਕੇ ਲੋਕਾਂ ਤੋਂ ਰਿਸ਼ਵਤਾਂ ਖਾਂਦਾ, ਫਿਰ ਉਹਦਾ ਇਹ ਨਾਮ ਧਿਆਉਣਾ ਨਹੀਂ। ਉਹ ਚਾਹੇ ਇਹ ਸਭ ਕੁਝ ਘੱਟ ਕਰੇ, ਪਰ ਆਪਣਾ ਜਿਹੜਾ ਉਹਦਾ ਫਰਜ਼ ਹੈ ਉਹ ਸਹੀ ਤਰ੍ਹਾਂ ਨਿਭਾਉਂਦਾ, ਉਹਦਾ ਉਹੀ ਨਾਮ ਧਿਆਉਣਾ ਹੈ। ਉਹ ਜਦੋਂ ਗੁਰੂ ਦੇ ਗਿਆਨ ਨੂੰ ਅੱਗੇ ਰੱਖ ਕੇ ਉਹ ਡਿਊਟੀ ਕਰਦਾ ਨਾ ਸਮਝ ਨਾਲ ਵੀ ਮੈਂ ਰਿਸ਼ਵਤ ਨਹੀਂ ਲੈਣੀ, ਮੈਂ ਇੱਥੇ ਆਪਣਾ ਫਰਜ਼ ਨਿਭਾਉਣਾ, ਮੈਂ ਲੋਕਾਂ ਦੀ ਸੇਵਾ ਲਈ ਕੁਰਸੀ ਤੇ ਬੈਠਾ, ਤਾਂ ਉਹ ਨਾਮ ਧਿਆਉਣਾ ਹੁੰਦਾ। ਕਹਿੰਦੇ ਨਾਮ ਧਿਆਏ, ਫਿਰ ਜਿਹੜਾ ਇਸ ਤਰ੍ਹਾਂ ਨਾਮ ਧਿਆਉਂਦਾ ਨਾ, ਹਰ ਟਾਈਮ ਆਪਣੇ ਮਨ ਵਿੱਚ ਉਹ ਨਾਮ ਨੂੰ ਧਿਆਨ 'ਚ ਰੱਖਦਾ, ਸੁਖ ਫਲ ਪਾਇਨ, ਫਿਰ ਉਹਨੂੰ ਜ਼ਿੰਦਗੀ ਵਿੱਚ ਸੁੱਖਾਂ ਦਾ ਫਲ ਪ੍ਰਾਪਤ ਹੁੰਦਾ। ਹੁਣ ਦੇਖੋ, ਜਿਹੜਾ ਬੰਦਾ ਰਿਸ਼ਵਤ ਨਹੀਂ ਲੈਂਦਾ, ਉਹ ਕਦੇ ਕਿਸੇ ਨੇ ਫੜਿਆ ਜਾਂ ਫੜਾਇਆ? ਉਹਦੀ ਜ਼ਿੰਦਗੀ 'ਚ ਹਰ ਟਾਈਮ ਸੁੱਖ ਰਹਿੰਦਾ। ਇਸੇ ਲਈ ਜਿਹੜੇ ਰਿਸ਼ਵਤਾਂ ਲੈਂਦੇ ਨੇ, ਅੱਜ ਉਹਨਾਂ ਨੂੰ ਲੱਗਦਾ ਅਸੀਂ ਬਹੁਤ ਪੈਸਾ ਕਮਾ ਰਹੇ ਹਾਂ, ਕੋਈ ਨਸ਼ੇ ਵੇਚਦਾ, ਕੋਈ ਕੁਛ ਕਰਦਾ, ਪਰ ਜਦੋਂ ਉਹ ਫੜੇ ਜਾਂਦੇ ਨੇ ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਆ ਜਾਂਦਾ। ਜਿਹੜਾ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕਰਦਾ ਤਾਂ ਉਹਦੀ ਜ਼ਿੰਦਗੀ ਵਿੱਚ ਹਰ ਟਾਈਮ ਸੁੱਖ ਫਲ ਪਾਇਨ, ਉਹ ਸੁੱਖਾਂ ਦਾ ਫਲ ਉਹਨੂੰ ਪ੍ਰਾਪਤ ਹੁੰਦਾ। ਆਠ ਪਹਿਰ ਅਰਾਧੈ, ਫਿਰ ਉਹ ਅੱਠੇ ਪਹਿਰ ਗੁਰੂ ਦੇ ਨਾਮ ਨੂੰ, ਗੁਰੂ ਦੇ ਸ਼ਬਦ ਗਿਆਨ ਨੂੰ ਮਨ ਵਿੱਚ ਵਸਾ ਕੇ ਰੱਖਦਾ। ਅਰਾਧਣ ਦਾ ਅੱਠੇ ਪਹਿਰ ਮਤਲਬ ਇਹ ਨਹੀਂ ਹੁੰਦਾ ਵੀ ਉਹ ਅੱਠੇ ਪਹਿਰ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ, ਇਹ ਗੱਲ ਵੱਖਰੀ ਹੈ। ਉਹ ਗੁਰੂ ਦੇ ਧਿਆਨ ਨੂੰ ਅੱਠੇ ਪਹਿਰ ਭਾਵ 24 ਘੰਟੇ ਹੀ ਆਪਣੇ ਮਨ ਵਿੱਚ ਵਸਾ ਕੇ ਰੱਖਦਾ, ਧਿਆਨ ਵਿੱਚ ਰੱਖਦਾ। ਅੱਗੇ ਕਹਿੰਦੇ, ਤੇਰੀ ਸ਼ਰਨ ਤੇਰੇ ਭਰਵਾਸੈ, ਪੰਚ ਦੁਸ਼ਟ ਲੈ ਸਾਧੈ, ਕਹਿੰਦੇ ਜਦੋਂ ਗੁਰੂ ਜੀ, ਜਦੋਂ ਦਾ ਮੈਂ ਤੇਰੀ ਸ਼ਰਨ ਵਿੱਚ ਆਇਆ, ਸ਼ਰਨ ਵਿੱਚ ਆਉਣਾ ਹੁੰਦਾ ਹੈ, ਆਪਣਾ ਗੁਰਦੁਆਰੇ ਆਉਣਾ ਇੱਕ ਅਲੱਗ ਗੱਲ ਹੈ, ਗੁਰੂ ਦੀ ਸ਼ਰਨ ਵਿੱਚ ਆਉਣਾ ਇੱਕ ਅਲੱਗ ਗੱਲ ਹੈ। ਗੁਰੂ ਦੀ ਸ਼ਰਨ ਵਿੱਚ ਆਉਂਦਾ ਗੁਰੂ ਦੇ ਗਿਆਨ ਦੇ ਅੰਡਰ ਆਉਣਾ, ਗੁਰੂ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ, ਜੋ ਗੁਰੂ ਨੇ ਕਿਹਾ ਉਹਦੇ ਉੱਤੇ ਅਮਲ ਕਰਨਾ, ਉਹ ਹੁੰਦਾ ਗੁਰੂ ਦੀ ਸ਼ਰਨ ਵਿੱਚ ਆਉਣਾ। ਮੱਥਾ ਟੇਕ ਕੇ ਜਾਣਾ ਇਹ ਇੱਕ ਅਲੱਗ ਗੱਲ ਹੈ। ਤੇਰੀ ਸ਼ਰਨ ਤੇਰਾ ਭਰਵਾਸਾ ਹੈ। ਕਹਿੰਦੇ ਮੈਂ ਹੁਣ ਤੇਰੀ ਸ਼ਰਨ ਵਿੱਚ ਆ ਗਿਆ, ਤੇਰੇ ਤੇ ਮੈਨੂੰ ਪੂਰਾ ਭਰੋਸਾ ਬੱਝ ਗਿਆ ਵੀ ਜੋ ਗੁਰੂ ਜੀ ਮੈਨੂੰ ਕਹਿਣਗੇ ਉਹਦੇ ਵਿੱਚ ਹੀ ਮੇਰਾ ਭਲਾ ਹੈ। ਪੰਚ ਦੁਸ਼ਟ ਲੈ ਸਾਧੈ। ਕਹਿੰਦੇ ਜਿਹੜੇ ਪੰਚ ਦੁਸ਼ਟ ਤੀ, ਪੰਚ ਵਿਕਾਰ ਸੀ ਨਾ, ਇਹ ਕਹਿੰਦੇ ਹੁਣ ਮੈਂ ਸਿੱਧੇ ਕਰ ਲਏ, ਇਹ ਹੁਣ ਮੇਰੇ ਔਗਣ ਨਹੀਂ ਰਹੇ, ਇਹ ਮੇਰੇ ਗੁਣ ਬਣ ਗਏ। ਕਿਉਂਕਿ ਅਗਿਆਨੀ ਲਈ ਇਹ ਔਗਣ ਨੇ ਤੇ ਗਿਆਨੀ ਦੇ ਇਹ ਗੁਣ ਨੇ। ਇਹਨਾਂ ਨੂੰ ਕੋਈ ਮਾਰ ਨਹੀਂ ਸਕਦਾ, ਇਹਨਾਂ ਦਾ ਆਪਾਂ ਨੇ ਰਸਤਾ ਬਦਲਣਾ ਬਸ। ਜਦੋਂ ਇਹ ਸਿੱਧੇ ਰਸਤੇ ਹੁੰਦੇ ਨੇ ਤਾਂ ਆਪਣੇ ਗੁਣ ਹੁੰਦੇ ਨੇ, ਜਦੋਂ ਇਹ ਮਾਤਰਾ ਤੋਂ ਵੱਧ ਜਾਂਦੇ ਨੇ ਤਾਂ ਆਪਣੇ ਮਨ ਤੇ ਹਾਵੀ ਹੋ ਕੇ ਇਹ ਔਗਣ ਬਣ ਜਾਂਦੇ ਨੇ। ਜਦੋਂ ਉਹ ਕਹਿੰਦੇ ਮੈਂ ਗੁਰੂ ਜੀ ਤੇਰੀ ਸ਼ਰਨ ਵਿੱਚ ਆਇਆ, ਤੇਰੇ ਤੇ ਮੇਰਾ ਭਰੋਸਾ ਬੱਝ ਗਿਆ ਪੂਰਾ, ਮੈਂ ਹੋਰ ਕਿਤੇ ਹੁਣ ਹੋਰ ਦਰਾਂ ਤੇ ਭਟਕਦਾ ਨਹੀਂ ਫਿਰਦਾ ਵੀ ਤੁਸੀਂ ਵੀ ਮੈਨੂੰ ਕੁਛ ਦੇ ਦਿਓ, ਕਿਤੇ ਮੰਗਲਵਾਰ ਨੂੰ, ਕਿਤੇ ਵੀਰਵਾਰ ਨੂੰ, ਕਿਤੇ ਸ਼ਨੀਵਾਰ ਨੂੰ, ਕਿਤੇ ਮੈਂ ਭੱਜਿਆ ਨਹੀਂ ਫਿਰਦਾ, ਕਿਤੇ ਮੈਂ ਕੋਈ ਕਿਸੇ ਦੀਆਂ ਚੌਂਕੀਆਂ ਭਰਦਾ ਨਹੀਂ ਹੁਣ ਫਿਰਦਾ। ਹੁਣ ਮੇਰਾ ਭਰੋਸਾ ਤੇਰੇ ਤੇ ਬੱਝ ਗਿਆ ਹੈ, ਤੇਰੀ ਸ਼ਰਨ ਵਿੱਚ ਮੈਂ ਆ ਗਿਆ ਹਾਂ, ਤੇ ਮੈਂ ਪੰਜ ਜਿਹੜੇ ਦੁਸ਼ਟ ਨੇ ਵਿਕਾਰ ਤੀ, ਇਹ ਮੇਰੇ ਹੁਣ ਗੁਣ ਬਣ ਗਏ ਨੇ। ਅੱਗੇ ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਕਹਿੰਦੇ ਨਾ ਹੀ ਪਹਿਲਾਂ ਮੈਨੂੰ ਕੋਈ ਗਿਆਨ ਸੀ, ਸਮਝ ਸੀ, ਸੋਝੀ ਸੀ, ਧਿਆਨ ਨਾ ਹੀ ਕਹਿੰਦੇ ਮੈਂ ਕੋਈ ਮੇਰਾ ਗੁਰਬਾਣੀ ਵਿੱਚ ਕਿਸੇ ਚੰਗੇ ਪਾਸੇ ਮੇਰਾ ਧਿਆਨ ਲੱਗਦਾ ਸੀ। ਕਹਿੰਦੇ ਕਿਛ ਕਰਮ ਨਾ ਜਾਣਾ, ਨਾ ਹੀ ਮੈਂ ਕੋਈ ਚੰਗੇ ਕਰਮ ਬਾਰੇ ਜਾਣਦਾ ਸੀ ਵੀ ਆਹ ਕਰਮ ਕਮਾ ਕੇ ਮੇਰਾ ਜਿਹੜਾ ਜੀਵਨ ਹੈ ਇਹ ਬਦਲ ਸਕਦਾ ਹੈ, ਮੈਨੂੰ ਕੋਈ ਸਮਝ ਸੋਝੀ ਆ ਸਕਦੀ ਹੈ। ਕਹਿੰਦੇ ਮੈਂ ਇਹ ਵੀ ਨਹੀਂ ਜਾਣਦਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਨਾ ਹੀ ਮੈਂ ਤੈਨੂੰ ਸਮਝਦਾ, ਵੀ ਤੁਹਾਡੀ ਇੰਨੀ ਵਡਿਆਈ ਹੈ ਵੀ ਤੁਸੀਂ ਮੈਨੂੰ ਇੱਕ ਖਿੰਨ ਵਿੱਚ ਮੇਰੇ ਜੀਵਨ ਨੂੰ ਬਦਲ ਸਕਦੇ ਹੋ, ਮੈਂ ਇਹ ਵੀ ਨਹੀਂ ਜਾਣਦਾ ਸੀ। ਫਿਰ ਅੱਗੇ ਕਹਿੰਦੇ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਹਿੰਦੇ ਫਿਰ ਮੈਨੂੰ ਸਮਝ ਆਈ ਤੇਰੀ ਸ਼ਰਨ ਵਿੱਚ ਆ ਕੇ ਵੀ ਸਭ ਤੋਂ ਵੱਡਾ ਸਤਿਗੁਰ ਨਾਨਕ। ਨਾਨਕ ਜੀ ਕਹਿੰਦੇ ਸਭ ਤੋਂ ਵੱਡਾ ਉਹ ਸਤਿਗੁਰੂ ਦਾ ਗਿਆਨ ਹੀ ਹੈ। ਨਾਨਕ ਜੀ ਵੀ ਸਭ ਤੋਂ ਵੱਡੇ ਨੇ, ਪਰ ਉਹ ਕਹਿੰਦੇ ਵੀ ਸਭ ਤੋਂ ਵੱਡਾ ਜਿਹੜਾ ਹੈ ਸਤਿਗੁਰੂ ਦਾ ਦਿੱਤਾ ਹੋਇਆ ਗਿਆਨ ਹੀ ਹੈ। ਜਿਨ ਕਲ ਰਾਖੀ ਮੇਰੀ, ਕਹਿੰਦੇ ਜਿਹਨੇ ਹਰ ਸਮੇਂ ਵਿੱਚ ਮੇਰੀ ਰੱਖਿਆ ਕੀਤੀ, ਮੈਨੂੰ ਸਮਝ ਦਿੱਤੀ, ਸੋਝੀ ਦਿੱਤੀ ਵੀ ਮੈਂ ਕਰਨਾ ਕੀ ਹੈ ਤੇ ਮੈਂ ਕਰ ਕੀ ਰਿਹਾ। ਇਹ ਮੈਨੂੰ ਹੁਣ ਸਮਝ ਲੱਗ ਗਈ ਵੀ ਮੇਰਾ ਜਿਹੜਾ ਮਨੁੱਖਾ ਜਨਮ ਹੈ ਇਹ ਕਿਸ ਲਈ ਹੈ। ਤੇ ਮੈਂ ਗੁਰੂ ਦੇ ਸ਼ਬਦ ਨਾਲ ਜੁੜ ਕੇ, ਗਿਆਨ ਲੈ ਕੇ, ਸਮਝ ਸੋਝੀ ਲੈ ਕੇ, ਉਹ ਸੰਤ ਰੂਪੀ ਗੁਣਾਂ ਨਾਲ ਜੁੜ ਕੇ, ਕਹਿੰਦੇ ਹੁਣ ਵਿਕਾਰ ਨੇ ਜਿਹੜੇ ਇਹ ਵੀ ਮੇਰੇ ਗੁਣ ਬਣ ਗਏ ਤੇ ਹੁਣ ਮੈਨੂੰ ਸਮਝ ਆ ਗਈ ਵੀ ਉਹ ਸੁਆਮੀ ਗੁਰੂ ਨੇ ਮੇਰੇ ਸਿਰ ਉੱਤੇ ਗਿਆਨ ਰੂਪੀ ਹੱਥ ਰੱਖ ਦਿੱਤਾ ਤੇ ਹੁਣ ਮੇਰਾ ਜੀਵਨ ਹੈ ਜਿਹੜਾ ਇਹ ਸੋਹਣਾ ਤੇ ਸੁਚੱਜਾ ਬਣ ਗਿਆ ਹੈ। ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਆਇਆ ਕਰੋ, ਹਾਜ਼ਰੀ ਲਵਾਇਆ ਕਰੋ, ਤਾਂ ਹੀ ਆਪਾਂ ਨੂੰ ਅਸਲ ਸਮਝ ਲੱਗਦੀ ਹੈ ਵੀ ਗੁਰੂ ਜੀ ਆਪਾਂ ਨੂੰ ਸਮਝਾਉਣਾ ਕੀ ਚਾਹੁੰਦੇ ਨੇ, ਤਾਂ ਹੀ ਜਿਹੜਾ ਆਪਣਾ ਜੀਵਨ ਹੈ ਸੋਹਣਾ ਤੇ ਸੁਚੱਜਾ ਬਣ ਸਕਦਾ ਹੈ। ਵਿਚਾਰਾਂ ਪ੍ਰਵਾਨ ਕਰਨੀਆਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ।